हेलो जी राधे राधे जय श्री कृष्ण गाइस और कैसे हो आप सब लोग आशा करते हैं आप सब लोग अपने अपने घर में अच्छे होंगे तो गाइस अभी बच चुके हैं इलेवन थर्टी तो मैं अभी घर की पूरे कर दी करती साफ सफाई तो तुम देख सकते हो आ करटन मैंने जो बन्ने हुए ना तो सोचते होगी भी करटन क्यों बनने हैं ये ओम करके बन्न कर क्योंकि ओम ना यहाँ झूटन लग जाने फिर डर लगता कई बार बच्चा ना गले चना पा लो इसके अंत उपर बनने भी है पूरा घर कर दिए मेरे चंकी तरह क्लीन वॉश तो उस तो बाद मैं दो मिनट इतने बैठन लगी पर मैंने जरा देखे कि इलेवन थर्टी कलोक हो गया गायस तो फिर मैं सोचा थोड़ी जी किचन अपनी ਸਾਫ ਕਰ ਲਵਾਂ ਵੈਸੇ ਤੇ ਕਿਚਨ ਚ ਪੋਚੇ ਵਗੈਰਾ ਤੇ ਮੈਂ ਲਗਾ ਹੀ ਦਿੱਤਾ ਸੀਗਾ ਫਿਰ ਮੈਂ ਚਾਹ ਬਣਾਣੀ ਕਰਕੇ ਤਾਂ ਸੈਲਫ ਸਟਾਫ ਰਹਿ ਗਈ ਕਰਨ ਵਾਲੀ ਉਹ ਸੈਲਫ ਆਪਾਂ ਕਰ ਲੈਂਦੇ ਆ ਸਾਫ ਤੇ ਇੱਧਰ ਅੱਜ ਆਪਾਂ ਕਰਿਆ ਆਪਣੇ ਰੂਮ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸਫਾਈ ਰੂਮ ਦੀ ਕੀਤੀ ਆ ਗੱਦੇ ਵਗੈਰਾ ਬਾਹਰ ਸੁੱਕਣੇ ਪਾਏ ਹੋਏ ਗਾਏ ਦੇਖੋ ਤਾਂ ਆਹ ਦੇਖ ਸਕਦੇ ਪੂਰਾ ਰੂਮ ਮੈਨੇ ਆਪਣਾ ਕਰਦੇ ਚੰਗੀ ਤਰ੍ਹਾਂ ਸਾਫ ਤਾਂ ਕਿਉਂਕਿ ਸਰਦੀ ਆ ਗਈ ਗਰਮੀਆਂ ਵਾਲੇ ਕੱਪੜੇ ਰੱਖਦੇ ਆ ਅੰਦਰ ਸਰਦੀਆਂ ਲਈ ਕੱਢੇ نکال ਬਾਹਰ ਸੁੱਕਣੇ ਪਾਏ ਹੋਏ ਕੱਪੜੇ ਪੂਰਾ ਘਰ ਚੰਗੀ ਤਰ੍ਹਾਂ ਸਾਫ ਕਰਨ ਤੋਂ ਬਾਅਦ ਇੱਧਰ ਓਮ ਦੇ ਦਾਦਾ ਦਾਦੀ ਦਾ ਰੂਮ ਹਾਂ ਜੇ ਥੋੜੀ ਜਿਹੀ ਖਰਾਬ ਪਈ ਇਹ ਮੈਂ ਹੁਣ ਕਰ ਅਗੇ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਤੇ ਪਲੀਜ਼ ਲਾਈਕ ਸ਼ੇਅਰ